ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੈਨਲ Rav News. ਭਾਰਤ ਤੇ ਗੁਆਂਢੀ ਦੇਸ਼ ਵਿੱਚ ਮਾਨਸੂਨ ਬਾਰਿਸ਼ ਲਗਾਤਾਰ ਜਾਰੀ ਹੈ, ਜਿਸ ਨਾਲ ਭਾਰੀ ਜਾਨੀ ਮਾਲੀ ਨੁਕਸਾਨ ਹੋਇਆ ਹੈ। ਗੁਆਂਢੀ ਦੇਸ਼ ਪਾਕਿਸਤਾਨ ਵਿੱਚ ਮਾਨਸੂਨ ਬਾਰਿਸ਼ ਕਾਰਨ ਦਸ ਹੋਰ ਲੋਕਾਂ ਦੀ ਮੌਤ ਨਾਲ ਮਰਨ ਵਾਲਿਆਂ ਦੀ ਗਿਣਤੀ ਦੋ ਸੌ ਤੋਂ ਪਾਰ ਹੋ ਗਈ ਹੈ। ਦੇਸ਼ ਦੀ ਮੁੱਖ ਆਫਤ ਕੰਟਰੋਲ ਸੰਸਥਾ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ ਹੈ। ਪੰਜਾਬ ਪ੍ਰਾਂਤ ਸਭ ਤੋਂ ਵੱਧ ਪ੍ਰਭਾਵਿਤ ਹੋਇਆ, ਜਿਸ ਵਿੱਚ ਮੀਂਹ ਦੀ ਐਮਰਜੈਂਸੀ ਪਹਿਲਾਂ ਹੀ ਐਲਾਨੀ ਗਈ ਹੈ। ਰਾਸ਼ਟਰੀ ਆਫਤ ਪ੍ਰਬੰਧਨ ਅਥਾਰਟੀ ਨੇ ਦੱਸਿਆ ਹੈ ਕਿ ਦਸ ਲੋਕ ਮਾਰੇ ਗਏ ਅਤੇ ਅਠਾਰਾਂ ਜ਼ਖਮੀ ਹੋਏ, ਜਿਸ ਨਾਲ ਮਰਨ ਵਾਲਿਆਂ ਦੀ ਕੁੱਲ ਗਿਣਤੀ ਦੋ ਸੌ ਤਿੰਨ ਅਤੇ ਜ਼ਖਮੀਆਂ ਦੀ ਗਿਣਤੀ ਪੰਜ ਸੌ ਬਾਹਠ ਹੋ ਗਈ। ਮੌਸਮੀ ਬਾਰਿਸ਼ ਛੱਬੀ ਜੂਨ ਨੂੰ ਸ਼ੁਰੂ ਹੋਈ, ਜਿਸ ਨਾਲ ਦੇਸ਼ ਦੇ ਉੱਤਰ ਪੱਛਮ ਵਿੱਚ ਅਚਾਨਕ ਹੜ੍ਹ ਆਏ। ਤਾਜ਼ਾ ਮੌਤਾਂ ਵਿੱਚੋਂ ਨੌਂ ਪੰਜਾਬ ਵਿੱਚ ਅਤੇ ਇੱਕ ਖੈਬਰ ਵਿੱਚ ਹੋਈ, ਜਦਕਿ ਅਠਾਰਾਂ ਜ਼ਖਮੀਆਂ ਵਿੱਚੋਂ ਸਤਾਰਾਂ ਪੰਜਾਬ ਅਤੇ ਇੱਕ ਖੈਬਰ ਵਿੱਚੋਂ ਹੈ। ਸਰਕਾਰ ਨੇ ਤਲਾਬਾਂ, ਨਦੀਆਂ ਅਤੇ ਕੁਦਰਤੀ ਪਾਣੀ ਦੀਆਂ ਨਦੀਆਂ ਵਿੱਚ ਨਹਾਉਣ ਅਤੇ ਤੈਰਨ ਵਾਲਿਆਂ 'ਤੇ ਵੀ ਪਾਬੰਦੀ ਲਗਾ ਦਿੱਤੀ ਹੈ। ਕੇਪੀ ਪ੍ਰਾਂਤ ਵਿੱਚ ਦੇਸ਼ ਦੇ ਕਿਸੇ ਵੀ ਹੋਰ ਹਿੱਸੇ ਨਾਲੋਂ ਜਾਇਦਾਦ ਨੂੰ ਜ਼ਿਆਦਾਤਰ ਨੁਕਸਾਨ ਹੋਇਆ ਹੈ। ਮੀਂਹ ਕਾਰਨ ਘੱਟੋ-ਘੱਟ ਇੱਕ ਸੌ ਪਚਾਨਵੇਂ ਜਾਨਵਰ ਮਾਰੇ ਗਏ। ਰਾਸ਼ਟਰੀ ਮੌਸਮੀ ਭਵਿੱਖਬਾਣੀ ਕੇਂਦਰ ਦੀ ਭਵਿੱਖਬਾਣੀ ਮੁਤਾਬਿਕ ਹਜੇ ਹੋਰ ਵੀ ਜ਼ਿਆਦਾ ਮੀਂਹ ਪੈਣ ਦੀ ਚੇਤਾਵਨੀ ਦੱਸੀ ਜਾ ਰਹੀ ਹੈ। ਅਜਿਹੀਆਂ ਹੋਰ ਖਬਰਾਂ ਜਾਣਨ ਲਈ ਸਾਡੇ ਚੈਨਲ ਨਾਲ ਜੁੜੇ ਰਹਿਣਾ। ਮਿਲਦੇ ਹਾਂ ਹੋਰ ਖਬਰ ਦੇ ਨਾਲ। ਧੰਨਵਾਦ ਜੀ।